ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ BANSAL's WORLD ਵਿੱਚ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੱਸਦਾ ਵਸਦਾ ਰੱਖੇ। ਦੋਸਤੋ, ਜਦੋਂ ਦਾ ਕਰੋਨਾ ਆ ਕੇ ਗਿਆ ਹੈ, ਸਭ ਨੂੰ ਵਾਲਾਂ ਦੀ ਝੜਨ ਦੀ ਸਮੱਸਿਆ ਬਹੁਤ ਵੱਧ ਗਈ ਹੈ। ਟਾਈਮ ਤੋਂ ਪਹਿਲਾਂ ਗੰਜਾਪਨ ਆ ਗਿਆ ਹੈ ਤੇ ਟਾਈਮ ਤੋਂ ਪਹਿਲਾਂ ਹੀ ਵਾਲ ਚਿੱਟੇ ਹੋ ਰਹੇ ਹਨ। ਇਹ ਇੱਕ ਬਹੁਤ ਵੱਡੀ ਸਮੱਸਿਆ ਹੈ। ਅਸੀਂ ਬਾਜ਼ਾਰ ਦੇ ਬਹੁਤ ਤਰ੍ਹਾਂ ਦੇ ਸ਼ੈਂਪੂ ਵਰਤ ਕੇ ਦੇਖ ਚੁੱਕੇ ਹਾਂ, ਪਰ ਕੋਈ ਫਾਇਦਾ ਨਹੀਂ ਹੋਇਆ। ਅੱਜ ਮੈਂ ਘਰ ਦਾ ਇੱਕ ਜੜੀ ਬੂਟੀਆਂ ਦਾ ਸ਼ੈਂਪੂ ਤਿਆਰ ਕਰਾਂਗੀ ਜੀ, ਜੋ ਕਿ ਬਹੁਤ ਹੀ ਵਧੀਆ ਹੈ। ਇਸ ਸ਼ੈਂਪੂ ਨੂੰ ਤਿਆਰ ਕਰਨ ਵਿੱਚ ਟਾਈਮ ਥੋੜ੍ਹਾ ਜਿਹਾ ਜ਼ਰੂਰ ਜ਼ਿਆਦਾ ਲੱਗੇਗਾ, ਪਰ ਤੁਸੀਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪਹਿਲਾਂ ਇਸ ਦੀ ਵਿਧੀ ਦੇਖਣੀ ਹੈ ਤੇ ਬਾਅਦ ਵਿੱਚ ਇਹ ਸ਼ੈਂਪੂ ਤਿਆਰ ਕਰਨਾ ਹੈ ਜੀ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੇ ਸ਼ੈਂਪੂ ਬਣਾਉਣ ਦੀ ਵਿਧੀ। ਸਭ ਤੋਂ ਪਹਿਲਾਂ ਮੈਂ ਗੁੜਹਲ ਦੇ ਫੁੱਲ ਲਵਾਂਗੀ ਜੀ, ਜਿਸ ਨੂੰ ਹਿਬਿਸਕਸ ਵੀ ਕਿਹਾ ਜਾਂਦਾ ਹੈ। ਇਹ ਮੇਰੇ ਕੋਲ ਪੰਜਾਹ ਤੋਂ ਸੱਠ ਫੁੱਲ ਹਨ। ਤੁਸੀਂ ਇਸ ਕੁਆਂਟਿਟੀ ਘਟਾ ਵੀ ਸਕਦੇ ਹੋ, ਵੀਹ ਤੀਹ ਵੀ ਲੈ ਸਕਦੇ ਹੋ। ਇਸ ਵਿਚਲੇ ਸਾਰੇ ਡੰਡਲ ਕੱਢ ਦੇਵਾਂਗੀ ਤੇ ਸਾਰੇ ਫੁੱਲਾਂ ਦੀਆਂ ਪੱਤੀਆਂ ਨੂੰ ਮੈਂ ਇੱਕ ਟੋਪੀਏ ਦੇ ਵਿੱਚ ਪਾ ਜਾ ਦੇਵਾਂਗੀ। ਤੇ ਇਸ ਵਿੱਚ ਹੁਣ ਮੈਂ ਪਾਵਾਂਗੀ ਜੀ ਥੋੜ੍ਹੇ ਜਿਹੇ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ। ਇਹ ਪੰਜ ਛੇ ਫੁੱਲਾਂ ਦੀਆਂ ਪੱਤੀਆਂ ਜੀ ਮੇਰੇ ਕੋਲੇ। ਇਸ ਨੂੰ ਇਸ ਵਿੱਚ ਮਿਕਸ ਕਰ ਲਵਾਂਗੀ ਤੇ ਫਿਰ ਇਸ ਵਿੱਚ ਪਾਵਾਂਗੀ ਜੀ ਮੈਂ ਇੱਕ ਲੀਟਰ ਫਿਲਟਰ ਵਾਲਾ ਪਾਣੀ, ਜੋ ਕਿ ਪੀਣ ਵਾਲਾ ਹੋਵੇਗਾ। ਟੂਟੀ ਵਾਲਾ ਪਾਣੀ ਨਹੀਂ ਪਾਉਣਾ ਗਾ, ਉਹ ਥੋੜ੍ਹਾ ਜਿਹਾ ਖਰਾਬ ਮਿਕਸ ਹੁੰਦਾ ਹੈ ਜੀ। ਇਸ ਕਰਕੇ ਇਸ ਵਿੱਚ ਮੈਂ ਫਿਲਟਰ ਵਾਲਾ ਹੀ ਪਾਣੀ ਪਾਵਾਂਗੀ। ਹੁਣ ਮੈਂ ਇੱਕ ਐਲੋਵੀਰਾ ਦਾ ਵੱਡਾ ਪੱਤਾ ਲਵਾਂਗੀ ਜੀ। ਇਸ ਨੂੰ ਚੰਗੀ ਤਰ੍ਹਾਂ ਧੋ ਲੈਣਾ ਤਾਂ ਜੋ ਇਸ ਦੀ ਸਾਰੀ ਬਾਹਰੀ ਮਿੱਟੀ ਲਹਿ ਜਾਵੇ ਤੇ ਜਿਹੜੇ ਵੀ ਜਰਮਸ ਲੱਗੇ ਹੋਏ ਨੇ ਉਹ ਵੀ ਉੱਤਰ ਜਾਣ। ਇਹਦੇ ਦੋਨੇ ਸਾਈਡਾਂ ਕੱਟ ਲਵਾਂਗੇ, ਕੰਡਿਆਂ ਵਾਲੀ ਸਾਈਡ ਵੀ ਇਸ ਦੀ ਸਾਈਡਾਂ ਦੀ ਕੱਟ ਲਵਾਂਗੇ ਤੇ ਇਸ ਦੇ ਛੋਟੇ ਛੋਟੇ ਪੀਸ ਕੱਟ ਕੇ ਇਸ ਨੂੰ ਵੀ ਮੈਂ ਟੋਪੀਏ ਵਿੱਚ ਪਾ ਲਵਾਂਗੀ ਜੀ। ਐਲੋਵੀਰਾ ਦੇ ਬਹੁਤ ਹੀ ਫਾਇਦੇ ਹਨ, ਵਾਲਾਂ ਲਈ ਵੀ, ਫੇਸ ਲਈ ਵੀ ਜੀ। ਤੁਸੀਂ ਇਸ ਦੀ ਸਬਜ਼ੀ ਬਣਾ ਕੇ ਵੀ ਖਾ ਸਕਦੇ ਹੋ ਤੇ ਇਸ ਦਾ ਅਚਾਰ ਵੀ ਪਾ ਸਕਦੇ ਹੋ। ਸਰਦੀ ਵਿੱਚ ਇਹ ਢੂਈ ਲਈ ਬਹੁਤ ਹੀ ਚੰਗਾ ਹੁੰਦਾ ਜੀ ਐਲੋਵੀਰਾ, ਤੇ ਇਹ ਪਾਣੀ ਸ਼ੈਂਪੂ ਲਈ ਵੀ ਬਹੁਤ ਹੀ ਚੰਗਾ ਹੈ। ਇਸ ਕਰਕੇ ਇਸਦੇ ਮੈਂ ਛੋਟੇ ਛੋਟੇ ਪੀਸ ਕੱਟ ਕੇ ਇਸ ਨੂੰ ਪਾਣੀ ਵਾਲੇ ਟੋਪੀਏ ਵਿੱਚ ਹੀ ਪਾ ਲਿੱਤਾ ਹੈ ਜੀ। ਤੇ ਹੁਣ ਇਹ ਸਾਰੇ ਮਟੀਰੀਅਲ ਨੂੰ ਗੈਸ ਦੇ ਉੱਪਰ ਰੱਖ ਦੇਵਾਂਗੇ ਜੀ ਤੇ ਟੋਪੀਏ ਨੂੰ ਬੋਇਲ ਹੋਣ ਲਈ ਰੱਖ ਦੇਵਾਂਗੇ। ਪੱਚੀ ਤੋਂ ਤੀਹ ਮਿੰਟ ਲਈ ਆਪਾਂ ਇਸ ਪਾਣੀ ਨੂੰ ਬੋਇਲ ਕਰਾਂਗੇ ਜੀ। ਜਦੋਂ ਤੱਕ ਆਪਣੇ ਲਾਲ ਫੁੱਲ ਜਿਹੜੇ ਚਿੱਟੇ ਨਹੀਂ ਹੋ ਜਾਂਦੇ, ਉਦੋਂ ਤੱਕ ਆਪਾਂ ਇਸ ਨੂੰ ਉਬਾਲਦੇ ਰਵਾਂਗੇ ਜੀ। ਇਸ ਨੂੰ ਮੀਡੀਅਮ ਫਲੇਮ 'ਤੇ ਉਬਾਲਣਾ, ਜੇ ਤੇਜ਼ 'ਤੇ ਉਬਾਲਾਂਗੇ ਤੇ ਝੱਟ ਨਾਲ ਇਹ ਪਾਣੀ ਸੁੱਕ ਜਾਵੇਗਾ ਤੇ ਹਜੇ ਆਪਣਾ ਸ਼ੈਂਪੂ ਤਿਆਰ ਨਹੀਂ ਹੋਵੇਗਾ ਬਣ ਕੇ। ਦੂਸਰੇ ਪਾਸੇ ਗੈਸ 'ਤੇ ਇੱਕ ਪੈਨ ਰੱਖ ਲੈਣਾ ਜੀ ਤੇ ਉਸ ਵਿੱਚ ਮੈਂ ਪਾਉਂਗੀ ਦੋ ਚਮਚ ਚਾਵਲਾਂ ਦੇ ਜੀ। ਇਸ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਇਸ ਦਾ ਐਕਸਟਰਾ ਸਾਰੀ ਮਿੱਟੀ ਕੱਢ ਦੇਣੀ ਹੈ ਜੀ ਤੇ ਦੋ ਤੋਂ ਤਿੰਨ ਵਾਰੀ ਮਸਲ ਮਸਲ ਕੇ ਧੋਣ ਤੋਂ ਬਾਅਦ ਇਹ ਦੋ ਚਮਚ ਚਾਵਲਾਂ ਦੇ ਆਪਾਂ ਇਸ ਪੈਨ ਵਿੱਚ ਪਾ ਲਵਾਂਗੇ ਤੇ ਦੋ ਚਮਚ ਹੀ ਪਾਵਾਂਗੇ ਜੀ ਅਲਸੀ ਦੇ ਬੀ। ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਸ ਵਿੱਚ ਵੀ ਮੈਂ ਪਾਉਂਗੀ ਜੀ ਫਿਲਟਰ ਵਾਲਾ ਪਾਣੀ। ਫਿਲਟਰ ਵਾਲਾ ਪਾਣੀ ਹੀ ਪਾਉਣਾ ਜੀ, ਦੂਸਰਾ ਪਾਣੀ ਨਹੀਂ ਪਾਉਣਾ ਗਾ, ਉਹ ਵਧੀਆ ਨਹੀਂ ਹੁੰਦਾ। ਫਿਲਟਰ ਵਾਲਾ ਪਾਣੀ ਆਪਣਾ ਪਿਓਰ ਹੁੰਦਾ ਜੀ। ਇਸ ਕਰਕੇ ਫਿਲਟਰ ਵਾਲਾ ਅੱਧਾ ਜੱਗ ਪਾਣੀ ਦਾ ਪਾ ਕੇ ਤੇ ਇਸ ਨੂੰ ਵੀ ਉਬਲਣ ਲਈ ਰੱਖ ਦੇਣਾ ਜੀ। ਇਸ ਨੂੰ ਦਸ ਮਿੰਟ ਬਾਅਦ ਔਨ ਕਰਨਾ ਹੈ, ਜਦੋਂ ਕਿ ਆਪਾਂ ਫੁੱਲਾਂ ਵਾਲਾ ਪਾਣੀ ਰੱਖਾਂਗੇ ਉਸ ਤੋਂ ਦਸ ਮਿੰਟ ਬਾਅਦ, ਕਿਉਂਕਿ ਇਸ ਦੀ ਜੈਲੀ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਨਾਲ ਹੀ ਇਹ ਠੰਡੀ ਹੋ ਕੇ ਜੰਮ ਜਾਂਦੀ ਹੈ, ਜੋ ਕਿ ਆਪਣੇ ਵਰਤੋਂ ਵਿੱਚ ਨਹੀਂ ਆਉਂਦੀ। ਇਸ ਕਰਕੇ ਪਹਿਲਾਂ ਇਹਨੂੰ ਪਾਣੀ ਪਾ ਕੇ ਸਾਈਡ 'ਤੇ ਬਿਨਾਂ ਗੈਸ ਜਲਾਈ ਰੱਖਣਾ ਹੈ ਜੀ ਤੇ ਦੂਸਰੇ ਪਾਸੇ ਆਪਾਂ ਫੁੱਲਾਂ ਨੂੰ ਬੋਇਲ ਕਰਦੇ ਰਹਿਣਾ ਹੈ। ਇਹ ਫੁੱਲ ਜਦੋਂ ਵੀਹ ਮਿੰਟ ਹੋ ਚੁੱਕੇ ਆਪਣੇ ਬੋਇਲ ਹੋ ਕੇ, ਤੇ ਦੇਖੋ ਬਹੁਤ ਹੀ ਸੋਹਣਾ ਲਾਲ ਰੰਗ ਦਾ ਪਾਣੀ ਬਣ ਕੇ ਤਿਆਰ ਹੋ ਗਿਆ ਤੇ ਆਪਣੇ ਫੁੱਲ ਵੀ ਚਿੱਟੇ ਹੋ ਚੁੱਕੇ ਆ ਜੀ।
ਜਦੋਂ ਵੀਹ ਮਿੰਟ ਹੋ ਚੁੱਕੇ ਹੈ ਤਾਂ ਉਸ ਤੋਂ ਬਾਅਦ ਆਪਾਂ ਉਹ ਚਾਵਲਾਂ ਵਾਲਾ ਪਾਣੀ ਜਿਹੜਾ ਰੱਖਿਆ ਹੋਇਆ ਉਹਨੂੰ ਔਨ ਕਰ ਦੇਣਾ ਜੀ ਅਤੇ ਉਹ ਗੈਸ ਵੀ ਚਲਾ ਦੇਣੀ ਹੈ ਅਤੇ ਉਹਨੂੰ ਵੀ ਮੀਡੀਅਮ ਫਲੇਮ 'ਤੇ ਹੀ ਦਸ ਮਿੰਟ ਪਕਾਉਣਾ। ਦਸ ਮਿੰਟ ਪੱਕਣ ਤੋਂ ਬਾਅਦ ਆਪਾਂ ਦੋਨੋਂ ਗੈਸ ਬੰਦ ਕਰ ਦੇਣੀ ਹੈ ਜੀ ਅਤੇ ਦੂਜੇ ਪਾਸੇ ਇੱਕ ਕੱਚ ਦਾ ਵੱਡਾ ਬਾਊਲ ਲੈ ਲੈਣਾ ਜੀ ਅਤੇ ਉਸ ਦੇ ਉੱਪਰ ਇੱਕ ਛਲਣੀ ਰੱਖ ਦੇਣੀ ਹੈ ਬਰੀਕ ਮੋਰੀਆਂ ਦੀ। ਅਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਕਿ ਫੁੱਲਾਂ ਦਾ ਪਾਣੀ ਬੋਇਲ ਕੀਤਾ ਹੈ, ਉਬਾਲਿਆ ਹੈ ਜਿਸ ਨੂੰ, ਉਸ ਨੂੰ ਇਸ ਦੇ ਵਿੱਚ ਛਾਣ ਲੈਣਾ ਹੈ। ਸਾਰਾ ਪਾਣੀ ਨੀਚੇ ਆ ਜਾਵੇਗਾ ਛਲਣੀ ਵਿੱਚੋਂ ਅਤੇ ਸਾਰਾ ਜੋ ਕਿ ਫੁੱਲਾਂ ਅਤੇ ਐਲੋਵੀਰਾ ਦਾ ਮਟੀਰੀਅਲ ਹੈ ਉਹ ਛਲਣੀ ਦੇ ਵਿੱਚ ਰਹਿ ਜਾਵੇਗਾ। ਤੁਸੀਂ ਇਸ ਮਟੀਰੀਅਲ ਨੂੰ ਸੁੱਟਣਾ ਨਹੀਂ ਜੀ, ਇਸ ਨੂੰ ਸਬਜ਼ੀਆਂ ਅਤੇ ਫੁੱਲਾਂ ਲਈ ਖਾਦ ਦੇ ਤੌਰ 'ਤੇ ਵਰਤੋਂ ਵਿੱਚ ਲੈਣਾ ਹੈ। ਤੁਸੀਂ ਇਸ ਨੂੰ ਫੁੱਲਾਂ 'ਤੇ, ਜਿੱਥੇ ਕਿ ਆਪਾਂ ਸਬਜ਼ੀਆਂ ਲਗਾਉਂਦੇ ਹਾਂ, ਉਸ ਵਿੱਚ ਮਿੱਟੀ ਵਿੱਚ ਰਲਾ ਦਿਓ ਇਸ ਐਲੋਵੀਰਾ ਅਤੇ ਫੁੱਲਾਂ ਦੇ ਪੱਤਿਆਂ ਨੂੰ, ਇਹ ਖਾਦ ਬਣ ਜਾਵੇਗਾ ਅਤੇ ਜੋ ਕਿ ਆਪਣੇ ਫੁੱਲਾਂ ਲਈ ਅਤੇ ਸਬਜ਼ੀਆਂ ਲਈ ਬਹੁਤ ਹੀ ਫਾਇਦੇਮੰਦ ਹੋਵੇਗਾ। ਇਸ ਤਰ੍ਹਾਂ ਇਸ ਤੋਂ ਬਾਅਦ ਇਹ ਛਾਣ ਕੇ ਉਸ ਤੋਂ ਬਾਅਦ ਤੁਸੀਂ ਚਾਵਲ ਅਤੇ ਅਲਸੀ ਜੋ ਕਿ ਬੋਇਲ ਕੀਤੀ ਸੀ ਉਸ ਨੂੰ ਵੀ ਇਸ ਵਿੱਚ ਪਾ ਕੇ ਛਾਣ ਲਓ ਜੀ। ਗਰਮ ਗਰਮ ਨੂੰ ਛਾਣਨਾ ਤਾਂ ਸਾਰੀ ਜੈਲੀ ਆਪਣੀ ਆਪਣੀ ਨੀਚੇ ਨਿਕਲ ਆਵੇਗੀ ਜੀ। ਜੇ ਤੁਸੀਂ ਥੋੜ੍ਹਾ ਜਿਹਾ ਵੀ ਇਸ ਨੂੰ ਠੰਡਾ ਕਰ ਲਿਆ ਤਾਂ ਜੈਲੀ ਉੱਪਰ ਹੀ ਜੰਮ ਜਾਵੇਗੀ, ਛਲਣੀ ਵਿੱਚੋਂ ਕੁਛ ਨਹੀਂ ਨਿਕਲੇਗਾ। ਗਰਮ ਗਰਮ ਨੂੰ ਛਾਣ ਕੇ ਮੈਂ ਸਾਰੀ ਜੈਲੀ ਇਹਦੀ ਨਿਕਲ ਨੀਚੇ ਨਿਕਾਲ ਲਿੱਤੀ ਹੈ ਜੀ। ਅਤੇ ਇਹ ਚਾਵਲ ਅਤੇ ਅਲਸੀ ਦੇ ਜੋ ਬੀ ਹੈ ਇਹਨਾਂ ਨੂੰ ਵੀ ਨਹੀਂ ਸੁੱਟਣਾ ਜੀ, ਇਹਨੂੰ ਵੀ ਤੁਸੀਂ ਖਾਦ ਦੇ ਤੌਰ 'ਤੇ ਗਮਲਿਆਂ ਵਿੱਚ ਪਾ ਦਿਓ। ਤਾਂ ਮੈਂ ਦੂਜੇ ਪਾਸੇ ਲਵਾਂਗੀ ਜੀ ਗਲੈਸਰੀਨ, ਇਹ ਵੈਜੀਟੇਬਲ ਗਲੈਸਰੀਨ ਵੀ ਹੋ ਸਕਦੀ ਅਤੇ ਸਿੰਪਲ ਵੀ ਹੋ ਸਕਦੀ ਹੈ ਜੀ। ਤਿੰਨ ਚਮਚ ਭਰ ਕੇ ਮੈਂ ਇਸ ਲਿਕੁਇਡ ਦੇ ਵਿੱਚ ਪਾ ਦੇਵਾਂਗੀ ਜਿਹੜਾ ਕਿ ਆਪਾਂ ਫੁੱਲਾਂ ਦਾ ਅਤੇ ਚਾਵਲਾਂ ਦਾ ਤਿਆਰ ਕੀਤਾ ਜੀ। ਤਿੰਨ ਚਮਚ ਭਰ ਕੇ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਜੀ। ਜਦੋਂ ਇਹ ਗਲੇਸਰੀਨ ਚੰਗੀ ਤਰ੍ਹਾਂ ਮਿਕਸ ਹੋ ਜਾਵੇਗੀ ਤਾਂ ਚਾਰ ਆਪਾਂ ਲੈ ਲੈਣੇ ਜੀ ਵਿਟਾਮਿਨ ਈ ਦੇ ਕੈਪਸੂਲ, ਜੋ ਕਿ ਵਾਲਾਂ ਵਾਲੇ ਹੁੰਦੇ ਆ, ਫੇਸ ਵਾਲੇ ਨਹੀਂ ਲੈਣੇ, ਵਾਲਾਂ ਵਾਲੇ ਲੈਣੇ ਹੈ ਜੀ। ਅਤੇ ਉਸ ਵਿੱਚ ਇੱਕ ਸੇਫਟੀ ਪਿੰਨ ਨਾਲ ਇੱਕ ਮੋਰੀ ਕਰਕੇ ਅਤੇ ਉਸ ਚਾਰੇ ਸ਼ੈਂ ਕੈਪਸੂਲ ਜਿਹੜੇ ਆਪਾਂ ਸ਼ੈਂਪੂ ਦੇ ਵਿੱਚ ਪਾ ਦੇਣੇ ਜੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਖੁਸ਼ਬੂ ਲਈ ਆਪਾਂ ਜੈਸਮੀਨ ਦਾ fragrance oil ਵੀ ਪਾਵਾਂਗੇ ਜੀ, ਜਿਸ ਨਾਲ ਕਿ ਸਿਰ ਧੋਣ ਤੋਂ ਬਾਅਦ ਆਪਣੇ ਵਾਲਾਂ ਵਿੱਚੋਂ ਬੜੀ ਸੋਹਣੀ ਖੁਸ਼ਬੂ ਆਵੇਗੀ। ਹੁਣ ਮੈਂ ਥੋੜ੍ਹਾ ਜਿਹਾ ਸ਼ੈਂਪੂ ਆਪਣੇ ਹੱਥ 'ਤੇ ਪਾ ਕੇ ਹੱਥਾਂ 'ਤੇ ਮਸਲ ਕੇ ਦਿਖਾ ਰਹੀ ਹਾਂ, ਇਹਦੀ ਝੱਗ ਨਹੀਂ ਬਣੇਗੀ। ਅਤੇ ਆਪਾਂ ਨੂੰ ਜਿੰਨਾ ਚਿਰ ਸਿਰ 'ਚ ਸ਼ੈਂਪੂ ਦੀ ਝੱਗ ਨਾ ਬਣੇ ਤਾਂ ਸਿਰ ਧੋਣ ਦਾ ਮਜ਼ਾ ਨਹੀਂ ਆਉਂਦਾ ਅਤੇ ਤਸੱਲੀ ਨਹੀਂ ਹੁੰਦੀ। ਇਸ ਕਰਕੇ ਮੈਂ ਇਸ ਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੀ, ਜਿਸ ਨਾਲ ਕਿ ਤੁਹਾਡੇ ਵਾਲਾਂ ਦੇ ਵਿੱਚ ਝੱਗ ਬਣ ਜਾਵੇਗੀ ਅਤੇ ਬਹੁਤ ਹੀ ਵਧੀਆ ਸ਼ੈਂਪੂ ਬਣ ਕੇ ਤਿਆਰ ਹੋਵੇਗਾ ਜੀ। ਹੁਣ ਇਸ ਵਿੱਚ ਮੈਂ ਪਾ ਰਹੀ ਹਾਂ ਜੀ ਇੱਕ ਸ਼ੈਂਪੂ ਬੇਸ ਕਿਹਾ ਜਾਂਦਾ ਜਿਸ ਨੂੰ ਕਿ, ਜੋ ਕਿ ਔਨਲਾਈਨ ਵੀ ਮਿਲ ਜਾਂਦਾ ਹੈ ਅਤੇ ਮਾਰਕੀਟ ਵਿੱਚ ਵੀ ਮਿਲ ਜਾਂਦਾ ਹੈ। ਤੀਹ ਐਮ ਐਲ ਸ਼ੈਂਪੂ ਬੇਸ ਮੈਂ ਇਸ ਵਿੱਚ ਪਾ ਰਹੀ ਹਾਂ ਜੀ। ਇੰਨੇ ਇੱਕ ਲੀਟਰ ਪਾਣੀ ਵਾਲੇ ਮਟੀਰੀਅਲ ਦੇ ਵਿੱਚ ਤੀਹ ਐਮ ਐਲ ਸ਼ੈਂਪੂ ਬੇਸ ਬਹੁਤ ਹੁੰਦਾ ਹੈ ਜੀ। ਇਸ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਾ ਕੇ ਪਹਿਲਾਂ ਚਮਚ ਨਾਲ ਅਤੇ ਫਿਰ ਵਿਸਕਰ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਕਿਉਂਕਿ ਸ਼ੈਂਪੂ ਜਲਦੀ ਜਲਦੀ ਮਿਕਸ ਨਹੀਂ ਹੁੰਦਾ, ਇਸ ਕਰਕੇ ਵਿਸਕਰ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ ਜੀ। ਆਹ ਦੇਖੋ, ਚੰਗੀ ਤਰ੍ਹਾਂ ਮਿਕਸ ਹੋ ਗਿਆ ਵਿਸਕਰ ਨਾਲ। ਹੁਣ ਆਪਾਂ ਇਹਨੂੰ ਬਾਰਾਂ ਘੰਟੇ ਲਈ ਰੱਖ ਢੱਕ ਕੇ ਰੱਖ ਦੇਵਾਂਗੇ ਜੀ। ਬਾਰਾਂ ਘੰਟੇ ਬਾਅਦ ਆਪਣਾ ਸ਼ੈਂਪੂ ਤਿਆਰ ਹੋਵੇਗਾ। ਮੈਂ ਪਰ ਤੁਹਾਨੂੰ ਇੱਕ ਵਾਰੀ ਇਹਦੀ ਟਰਾਈ ਦੇ ਰਹੀ ਹਾਂ ਕਿ ਹੱਥ 'ਤੇ ਥੋੜ੍ਹਾ ਜਿਹਾ ਸ਼ੈਂਪੂ ਪਾ ਕੇ ਦਿਖਾ ਰਹੀ ਹਾਂ ਕਿ ਕਿੰਨੀ ਸੋਹਣੀ ਇਹਦੀ ਹੁਣ ਝੱਗ ਬਣ ਗਈ ਹੈ। ਇਸ ਤਰ੍ਹਾਂ ਝੱਗ ਵਾਲੇ ਸ਼ੈਂਪੂ ਨਾਲ ਸਿਰ ਧੋਣ ਦਾ ਮਜ਼ਾ ਆਉਂਦਾ ਅਤੇ ਪਤਾ ਲੱਗਦਾ ਕਿ ਸਿਰ 'ਚੋਂ ਮੈਲ ਨਿਕਲ ਗਈ। ਬੇਸ਼ੱਕ ਬਿਨਾਂ ਸ਼ੈਂਪੂ ਤੋਂ ਵੀ ਆਪਣੇ ਵਾਲ ਬਹੁਤ ਸੋਹਣੇ ਨਿੱਖਰ ਜਾਣ ਜੀ, ਪਰ ਆਪਾਂ ਨੂੰ ਜਿੰਨਾ ਚਿਰ ਵਿੱਚ ਸ਼ੈਂਪੂ ਮਿਕਸ ਨਹੀਂ ਕੀਤਾ ਹੋਊਗਾ ਝੱਗ ਵਾਲਾ, ਉਨਾ ਚਿਰ ਤਸੱਲੀ ਨਹੀਂ ਹੁੰਦੀ। ਆਹ ਦੇਖੋ, ਬਹੁਤ ਸੋਹਣੀ ਫੋਮ ਬਣ ਕੇ ਤਿਆਰ ਹੋ ਗਈ ਹੈ ਜੀ। ਹੁਣ ਮੈਂ ਸ਼ੈਂਪੂ ਨੂੰ ਢੱਕ ਕੇ ਰੱਖ ਦਿੱਤਾ ਹੈ ਬਾਰਾਂ ਘੰਟਿਆਂ ਲਈ। ਬਾਰਾਂ ਘੰਟਿਆਂ ਬਾਅਦ ਇਹ ਆਪਣਾ ਪ੍ਰੋਪਰ ਸ਼ੈਂਪੂ ਤਿਆਰ ਹੋ ਜਾਵੇਗੀ ਜੀ ਵਰਤਣ ਲਈ। ਇਸ ਤਰ੍ਹਾਂ ਇਹ ਆਪਣਾ ਹਰਬਲ ਜੜੀ ਬੂਟੀਆਂ ਵਾਲਾ ਸ਼ੈਂਪੂ ਤਿਆਰ ਹੋ ਗਿਆ ਜੀ, ਜਿਸ ਨੂੰ ਤੁਸੀਂ ਘਰ ਵਿੱਚ ਬੱਚੇ ਵੱਡੇ ਕੋਈ ਵੀ ਵਰਤੋ। ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਵਾਲਾਂ ਦਾ ਰਿਜ਼ਲਟ ਪਤਾ ਲੱਗ ਜੂਗਾ। ਵਾਲ ਲੰਬੇ, ਸੰਘਣੇ, ਕਾਲੇ ਹੋ ਜਾਣਗੇ ਜੀ, ਗੰਜਾਪਨ ਘੱਟ ਜਾਵੇਗਾ ਅਤੇ ਰੂਸੀ ਖਤਮ ਹੋ ਜਾਵੇਗੀ। ਬਹੁਤ ਹੀ ਵਧੀਆ ਸ਼ੈਂਪੂ ਹੈ ਜੀ। ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇੱਕ ਵਾਰੀ ਲਾਈਕ ਸ਼ੇਅਰ ਕਰ ਦੇਣਾ ਜੀ। ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਵੀ ਕਰ ਦੇਣਾ ਜੀ, ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਲਈ ਤੁਸੀਂ ਬੈਲ ਦਾ ਬਟਨ ਵੀ ਪ੍ਰੈਸ ਕਰ ਦੇਣਾ ਜੀ। ਇਸੇ ਤਰ੍ਹਾਂ ਦੀ ਮੈਂ ਤੁਹਾਨੂੰ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੀ ਜੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਈ ਤਾਂ ਪੂਰੀ ਵਿਧੀ ਦੇਖਣ ਤੋਂ ਬਾਅਦ ਤੁਸੀਂ ਘਰ ਵਿੱਚ ਇਸ ਸ਼ੈਂਪੂ ਨੂੰ ਇੱਕ ਵਾਰੀ ਬਣਾਉਣ ਦੀ ਜ਼ਰੂਰ ਕੋਸ਼ਿਸ਼ ਕਰਨਾ ਜੀ।